ਇਹਨਾਂ ਦਾ ਕੰਮ ਬਹੁਤ ਜ਼ਿਆਦਾ ਆ।
ਆਓ ਫਿਰ ਕਰਕੇ ਲਗਾਏ 15 20 ਦਿਨ।
ਉਹ ਨਾ ਨਿੱਕੂ ਦਾ ਨਾਂ ਸੀ ਗਏ ਸੀਗੇ ਤੇ ਉੱਥੇ ਹੈਗਾ ਉਹ।
ਉਹਨਾਂ ਦੀਆਂ ਵੀ ਡਿਊਟੀਆਂ ਉਹਨਾਂ ਨੇ ਵੀ ਜਾਰੀ।
ਅੱਜ ਤੁਸੀਂ ਇੱਥੇ ਅਰਨੀਵਾਲੇ ਆਏ ਹੋ, ਕਿਸ ਕੰਮ ਲਈ ਆਏ ਹੋ ਤੇ?
ਮੇਰਾ ਨਾਮ ਰਜਿੰਦਰ ਕੌਰ ਹੈ, ਮੈਂ ਲੈਬੋਰਟਰੀ ਟੈਕਨੀਸ਼ੀਅਨ ਆ ਫੂਡ ਸੇਫਟੀ ਵੈਨ ਦੇ ਵਿੱਚ ਤੇ ਅਸੀਂ ਇੱਥੇ ਅੱਜ ਆਪਣੇ ਅਫਸਰ ਦੇ ਅਕੋਰਡਿੰਗ ਡਿਊਟੀ ਕਰਨ ਆਏ ਆ, ਪਾਣੀ ਦੇ ਸੈਂਪਲ ਕਰਨ ਆਏ ਆ, ਆਰਓ ਵਾਟਰ ਜਿਹੜੇ ਸਪਲਾਈ ਕਰਦੇ ਆ। ਇਹਦੇ 'ਚ ਦੋ ਪੈਰਾਮੀਟਰ ਹੋ ਜਾਂਦੇ ਆ, ਇੱਕ ਪੀਐਚ ਹੁੰਦੀ ਹੈ ਤੇ ਇੱਕ ਟੀਡੀਐਸ ਹੁੰਦੀ ਹੈ। ਆਪਾਂ ਉਹ ਦੋਨੋਂ ਚੈੱਕ ਕਰਨ ਆਏ ਆ। ਜਿਨ੍ਹਾਂ ਦਾ ਸਹੀ ਹੋਏਗਾ, ਉਹਨਾਂ ਦੀ ਪਾਸ ਦੀ ਰਿਪੋਰਟ ਦੇ ਕੇ ਜਾਵਾਂਗੇ, ਜਿਨ੍ਹਾਂ ਦਾ ਫੇਲ ਹੋਏਗਾ, ਉਹਨਾਂ ਦੀ ਫੇਲ ਦੀ ਰਿਪੋਰਟ ਦੇ ਕੇ ਜਾਵਾਂਗੇ ਤੇ ਉਹਦੇ ਅਕੋਰਡਿੰਗ ਫਿਰ ਅੱਗੇ ਸਾਡੇ ਮੁੱਖ ਅਫਸਰ ਮੈਡਮ ਗਗਨਦੀਪ ਜੀ ਆਪੇ ਕਾਰਵਾਈ ਕਰਨਗੇ ਜੀ।
ਹੁਣ ਤੱਕ ਤੁਸੀਂ ਕਿੰਨੇ ਚੈੱਕ ਕਰ ਲਏ ਨੇ ਆਰਓ?
ਦੋ ਆਰਓ ਚੈੱਕ ਕਰ ਲਏ ਆ ਜੀ ਹੁਣ ਤੱਕ।
ਤੇ ਉਹਨਾਂ ਦਾ ਕਿਵੇਂ?
ਉਹਨਾਂ ਦਾ ਤਾਂ ਸਹੀ ਆਇਆ ਹੈ, ਟੀਡੀਐਸ ਵੀ ਠੀਕ ਆਈ ਹੈ, ਪੀਐਚ ਵੀ ਠੀਕ ਆਇਆ ਹੈ।
ਠੀਕ ਹੈ ਜੀ, ਉਹਨਾਂ ਦੇ ਚੈੱਕ ਕਰਕੇ ਤੁਸੀਂ ਉਹਨਾਂ ਨੂੰ ਸਰਟੀਫਿਕੇਟ?
ਹਾਂਜੀ, ਉਹਨਾਂ ਨੂੰ ਅਸੀਂ ਰਿਪੋਰਟਸ ਦਿੱਤੀਆਂ ਆ ਬਣਾ ਕੇ।
ਠੀਕ ਹੈ, ਧੰਨਵਾਦ।
ਹਾਂ, ਫੇਰ ਤਾਂ ਹਾਂਜੀ।
ਫਿਰ ਪਾਣੀ ਖੋਖਲਾ ਆਇਆ ਜਮਾਂ ਹੀ।
ਠੀਕ ਹੈ ਜੀ।